WhatsApp guys, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ, ਤੁਹਾਨੂੰ ਦੱਸਦੇ ਆ। ਤਾਂ ਮਿੱਤਰੋ, ਗੱਲ ਹੈਗੀ ਇਦਾਂ, ਤੁਹਾਡੇ ਲਈ ਹੈਗਾ ਸਰਪ੍ਰਾਈਜ਼। ਮੈਂ ਕਿਹਾ ਚਲੋ ਮੁੰਡਿਆਂ ਨੂੰ ਦੱਸਾਂਗੇ, ਯਾਰਾਂ ਦੋਸਤਾਂ ਨੂੰ। ਤਾਂ ਮਿੱਤਰੋ, ਗੱਲ ਹੈਗੀ ਇਦਾਂ ਕਿ ਤੁਹਾਡੇ ਭਰਾ ਨੇ ਨਵਾਂ ਕੰਮ ਸ਼ੁਰੂ ਕੀਤਾ ਆ। ਉਹ ਕੰਮ ਹੈਗਾ ਇਦਾਂ ਆ, ਨਾਲ ਹੀ ਲਈ ਸੀ ਜਗ੍ਹਾ। ਮੈਂ ਕਿਹਾ ਚਲੋ ਕੁਛ ਨਵਾਂ ਕਰਦੇ ਆ, ਤਾਂ ਆਪਾਂ ਇਹਦੇ ਵਿੱਚ ਲਾਉਣੇ ਆ ਡਰੈਗਨ ਫਰੂਟ। ਸਾਹਮਣੇ ਹੈਗਾ ਆਪਣਾ ਪੋਲਟਰੀ ਫਾਰਮ, ਨਾਲ ਹੀ ਜਗ੍ਹਾ ਇਹਦੇ ਹੈਗੀ ਆ। ਤਾਂ ਇੱਥੇ ਆਪਾਂ ਲਾਵਾਂਗੇ ਹੁਣ ਡਰੈਗਨ ਫਰੂਟ। ਇਹਦੀ ਹੁਣ ਮੈਂ ਤਿਆਰੀ ਕਰ ਰਿਹਾ ਆ। ਤਿਆਰੀ ਇਦਾਂ ਆ ਕਿ ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਪੁਲ ਲੱਗਦੇ ਹੁੰਦੇ ਆ। ਆ ਮੈਂ ਪੁਲ ਖੁਦ ਆਪ ਬਣਾਏ ਆ, ਆਪ ਬਣਾਏ ਆ, ਪਰਚੇਜ ਨਹੀਂ ਕੀਤੇ। ਫਰਮਾ ਬਣਾਇਆ ਸੀਗਾ, ਤਾਂ ਪੁਲ ਬਣਾਏ ਆਪ। ਤਾਂ ਤੁਹਾਨੂੰ ਦਿਖਾਉਂਦੇ ਆ। ਚਲੋ, ਆਹ ਤੁਸੀਂ ਦੇਖ ਸਕਦੇ ਆ, ਇਹ ਜਿਹੜੀ ਜਗ੍ਹਾ ਆ ਉਹ ਹੈਗੀ ਆ ਛੇ ਕਨਾਲ, ਤਾਂ ਵਿੱਚ ਪਾਪੂਲਰ ਲੱਗੇ ਆ। ਤਾਂ ਆਹ ਮੈਂ ਜਿਹੜੇ ਪੁਲ ਆ ਇਹ ਆਪ ਬਣਾਏ ਆ, ਤੇ ਇਹ ਮੈਂ ਪੁਲ ਲਗਾਏ ਆ। ਤਾਂ ਸਾਡੀ ਤਿਆਰੀ ਹੋ ਰਹੀ ਆ ਹੁਣ, ਅਸੀਂ ਇਹਦੇ 'ਤੇ ਪਲਾਂਟੇਸ਼ਨ ਕਰਾਂਗੇ ਇੱਕ ਦੋ ਦਿਨ ਤੱਕਰ। ਜਿਹੜੇ ਮੇਰੇ ਮੈਂ ਮਦਰ ਪਲਾਂਟ ਆ ਉਹ ਮੈਂ ਮੰਗਵਾਏ ਆ। ਬਾਕੀ ਆਹ ਖਾਦ ਤਿਆਰ ਕੀਤੀ ਆ, ਰੂੜੀ ਗੋਹੇ ਦੀ ਖਾਦ, ਵਿੱਚ ਪਾਵਾਂਗੇ ਇਹਦੇ ਵਰਮੀ ਕੰਪੋਸਟ, ਹੋਰ ਵੀ ਜੋ ਵੀ ਹੁੰਦਾ। ਮੈਂ ਨੌਲੇਜ ਤਾਂ ਮੈਨੂੰ ਥੋੜ੍ਹੀ ਇੰਨੀ ਹੈ ਨਹੀਂ ਇਹਦੇ ਬਾਰੇ। ਬਾਕੀ ਮੈਂ ਕਿਹਾ ਚਲੋ ਪੰਗਾ ਲੈ ਕੇ ਦੇਖਦੇ ਹਾਂ, ਬਾਕੀ ਮਾਲਕ ਬੈਠਾ ਆਪੇ ਕਾਮਯਾਬ ਕਰਨ ਨੂੰ। ਤਾਂ ਮੈਂ ਕਿਹਾ ਜਗ੍ਹਾ ਚਲੋ ਖਰਾਬ ਇੱਦਾਂ ਹੀ ਆ, ਤਾਂ ਕੁਛ ਨਾ ਕੁਛ ਲਾਉਂਦੇ ਹਾਂ, ਕੁਛ ਤਾਂ ਕੁਛ ਚਲੋ ਆਊਗਾ ਹੀ, ਨਾ ਵੀ ਆਵੇ ਬੰਦਾ ਹਿੰਮਤ ਕਰੇ। ਤਾਂ ਇਹਦੇ ਵਿੱਚ ਅਸੀਂ ਹੁਣ ਖਾਦ ਤਿਆਰ ਕਰ ਰਹੇ ਹਾਂ, ਰੂੜੀ ਆ ਤੇ ਵਿੱਚ ਪਾਵਾਂਗੇ ਇਹਦੇ ਮੁਰਗੇ ਦਾ ਢੇਰ। ਤਾਂ ਦੋ ਤਿੰਨ ਮਿਸ਼ਰਣ ਹੋਰ ਵੀ ਆ, ਦੱਸਿਆ ਸੀ ਮੈਂ ਆਸੇ ਪਾਸੇ ਪਤਾ ਕੀਤਾ ਸੀਗਾ। ਤਾਂ ਇਹ ਇੱਕ ਲਾਈਨ ਦੇ ਵਿੱਚ ਮੈਂ ਪਤਾ ਨਹੀਂ ਕਿੰਨੇ ਲੱਗੇ ਆ ਪੁਲ, ਟੋਟਲ ਸੱਤ ਲਾਈਨਾਂ ਲੱਗੀਆਂ ਪੁਲਾਂ ਦੀਆਂ। ਤਾਂ ਇਹਦੇ ਵਿੱਚ ਚਾਰ ਚਾਰ ਆਪਣੇ ਲੱਗੂਗੇ ਪੌਦੇ, ਤਾਂ ਉਹ ਗਾਂਹ ਤੋਂ ਗਾਂਹ ਜਿੱਦਾਂ ਵਧੂਗੇ ਆਪਾਂ ਫਿਰ ਉਸ ਹਿਸਾਬ ਨਾਲ ਅਪਡੇਟ ਦੇਵਾਂਗੇ। ਤਾਂ ਉਹ ਨਾਲ ਹੀ ਆਪਣਾ ਸਾਹਮਣੇ ਫਾਰਮ ਆ, ਤਾਂ ਫਾਰਮ ਦੀ ਤੁਸੀਂ ਵੀਡੀਓ ਦੇਖਦੇ ਹੁੰਦੇ ਆ। ਜਿੱਦਾਂ ਉਹਨੂੰ ਪਿਆਰ ਦਿੰਦੇ ਆ ਉੱਦਾਂ ਹੀ ਇਸ ਚੈਨਲ ਨੂੰ ਵੀ ਪਿਆਰ ਦਿਓ, ਵੀਡੀਓ ਨੂੰ ਲਾਈਕ ਕਰਿਓ। ਤਾਂ ਬਸ ਇਹੀ ਆ। ਤਾਂ ਬਾਕੀ ਚਲੋ ਦੇਖਦੇ ਆ ਕੀ ਹਿਸਾਬ ਕਿਤਾਬ ਆ ਡਰੈਗਨ ਫਰੂਟਾਂ ਦਾ ਵੀ। ਵੀਡੀਓ ਚੰਗੀ ਲੱਗੀ ਤੇ ਮੇਰੇ ਵੀਰ ਲਾਈਕ ਸਬਸਕ੍ਰਾਈਬ ਕਰਿਓ ਠੋਕ ਕੇ।